ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨ ਪੁੱਛੈ ਕੇ। ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਇੰਨੀਆਂ ਲੰਮੀਆਂ ਉਮਰਾਂ ਵੀ ਲੈ ਲਈਏ, ਕਹਿੰਦਾ ਸਾਰੇ ਲੋਕਾਂ ਦਾ ਜਸ ਉਹਨੂੰ ਮਿਲ ਜਾਵੇ, ਅਨੇਕਾਂ ਮਤਲਬ ਸੁੱਖ ਭੋਗ ਲਏ ਬੰਦਾ, ਕਹਿੰਦਾ ਅਨੇਕ ਸੁੱਖ ਵਿਸ਼ਿਆਂ ਵਿਕਾਰਾਂ 'ਚ ਸੁੱਖ ਭੋਗਦਾ, ਅਨੇਕਾਂ ਮਤਲਬ ਸੁੱਖ ਸਾਧਨਾਂ ਨਾਲ ਸੰਪੰਨ ਹੋ ਕੇ ਵੀ ਨਾ ਕਹਿੰਦੇ ਉਹਦੇ ਉਹ ਪਰਮਾਤਮਾ ਦੀ ਨਜ਼ਰ 'ਚ ਨਹੀਂ ਆਇਆ, ਕਹਿੰਦੇ ਬੇਕਾਰ ਹੈ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨ ਪੁੱਛੈ ਕੇ। ਜੇ ਆਪਾਂ ਕਹਿੰਦੇ ਵੀ ਇੰਨੀ ਭਗਤੀ ਕਰ ਲਈਏ ਸਾਡਾ ਮੋਕਸ਼ ਹੋ ਜਾਊਗਾ, ਸਾਨੂੰ ਮੁਕਤੀ ਮਿਲ ਸਕਦੀ ਆ ਜਾਂ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ, ਕਿੰਨੀ ਭਗਤੀ ਚਾਹੀਦੀ ਹੈ ਪਰਮਾਤਮਾ ਦੇ ਦਰਸ਼ਨਾਂ ਵਾਸਤੇ? ਜੇ ਉਹਨੂੰ ਦੂਜੇ ਪਾਸੇ ਗਿਣੀਏ ਨਾ ਵੀ ਕਿੰਨੀ ਭਗਤੀ ਚਾਹੀਦੀ ਆ ਆਪਾਂ, ਜਿਵੇਂ ਕਹਿੰਦੇ ਜਦ ਤੱਕ ਸਾਨੂੰ ਨਾ ਗਿਆਨ ਨਹੀਂ ਹੁੰਦਾ ਗਾ, ਗਿਆਨ ਕਾਰਨ ਕਰਮ ਅਭਿਆਸ, ਵੀ ਕਿੰਨੀ ਕੁ ਭਗਤੀ ਚਾਹੀਦੀ ਆ। ਹੁਣ ਜਿਹੜਾ ਦੱਸੂਗਾ ਨਾ ਵੀ ਤੈਨੂੰ ਇੰਨੀ ਭਗਤੀ ਹੋਊਗੀ ਤਾਂ ਤੈਨੂੰ ਦਰਸ਼ਨ ਹੋ ਜਾਣਗੇ ਪਰਮਾਤਮਾ ਦੇ ਜਾਂ ਤੇਰੀਆਂ ਸਮੱਸਿਆ ਦਾ ਸਮਾਧਾਨ ਹੋ ਜਾਊਗਾ। ਇਹ ਸਮੱਸਿਆ ਦਾ ਸਮਾਧਾਨ ਤਾਂ ਸਿੰਪਲ ਹੀ ਜਿਵੇਂ ਪ੍ਰਾਇਮਰੀ ਕਲਾਸ 'ਚ ਪੂਰਾ ਹੋ ਜਾਂਦਾ ਹੈਗਾ। ਜਿਵੇਂ ਇੱਕ ਸ਼ਬਦ ਦੀ ਸਾਧਨਾ ਕਰ ਲਈ ਲਗਾਤਾਰ ਨਾ, ਬਈ ਰੋਜ਼ ਆਪਾਂ ਸਵੇਰੇ ਇੱਕ ਘੰਟਾ ਇੱਕ ਫਿਕਸ ਟਾਈਮ 'ਤੇ ਉੱਠ ਕੇ ਕਰੀਏ ਜਾਪ ਲਗਾਤਾਰ, ਜਦੋਂ ਮਨ ਖੁੱਭਣ ਲੱਗ ਗਿਆ ਨਾ ਵੀ ਦਸ, ਵੀਹ, ਪੰਦਰਾਂ, ਪੱਚੀ ਦਿਨਾਂ ਤੱਕ ਖੁੱਭਦਾ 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 ਅਭਿਆਸ ਹੋ ਗਿਆ ਅਤੇ ਉਹ ਸ਼ਬਦ ਸਿੱਧ ਹੋ ਜਾਂਦਾ, ਸਮੱਸਿਆ ਦਾ ਹੱਲ ਹੋ ਜਾਂਦਾ। ਲੇਕਿਨ ਉਹ ਜਿੰਨੇ ਕਹਿੰਦੇ ਪੈਸੇ ਪਾਏ ਆ ਉਨੀ ਚੀਜ਼ ਹੀ ਮਿਲਦੀ ਹੁੰਦੀ ਆ। ਜੋ ਸਾਧਨਾ ਕਰਕੇ ਭਗਤੀ ਕੀਤੀ ਆ ਉਹੀ ਦਾ ਹੀ ਫਲ ਮਿਲਦਾ, ਲੇਕਿਨ ਮੋਕਸ਼ ਨਹੀਂ ਹੁੰਦਾ ਗਾ। ਮੋਕਸ਼ ਫਿਰ ਦੂਰ ਰਹਿ ਗਿਆ। ਇਹ ਇੱਕ ਸਾਧਨਾ ਹੈ। ਕਹਿੰਦੇ ਵੀ ਇੰਨਾ ਕੁਛ ਕਰ ਕਰਾ ਕੇ ਵੀ ਜੇ ਰੱਬ ਦੀ ਦਰ 'ਤੇ ਨਜ਼ਰ 'ਚ ਨਹੀਂ ਨਾ ਆਇਆ ਕਹਿੰਦੇ, ਅਤੇ ਫਿਰ ਕੋਈ ਫਾਇਦਾ ਨਹੀਂ ਭਗਤੀ ਦਾ, ਕੋਈ ਸੇਵਾ ਸਿਮਰਨ ਸਾਧਨਾ ਨਹੀਂ। ਕਿ ਉਹਦਾ ਜਿਵੇਂ ਸਿੱਖ ਭਗਤੀ ਕਰੀ ਜਾਂਦੇ, ਭਗਤੀ ਕਰੀ ਜਾਂਦੇ, ਉਹ ਅਰਦਾਸਾਂ ਨਹੀਂ ਕਰਦੇ। ਜਦੋਂ ਅਰਦਾਸ ਕਰਦੇ ਰੱਬ ਉਹਦਾ ਫਲ ਦਿੰਦਾ, ਸੱਚੇ ਪਾਤਸ਼ਾਹ ਮੇਰਾ ਬੁਖਾਰ ਠੀਕ ਕਰ ਦੇ, ਆਹ ਠੀਕ ਕਰ ਦੇ, ਆਹ ਠੀਕ ਕਰ ਦੇ, ਰੱਬ ਉਹਦਾ ਪੁੰਨ ਦੇਈ ਜਾਂਦਾ ਪੁੰਨ। ਜਦੋਂ ਪੁੰਨ ਪੂਰਾ ਹੋ ਜਾਂਦਾ ਰੱਬ ਦੀ ਚੀਜ਼ ਉਹਨੂੰ ਮਿਲ ਜਾਂਦੀ ਹੈ, ਕੁਦਰਤੀ ਗੱਲ ਹੈ। ਲੇਕਿਨ ਮੋਕਸ਼ ਅਲੱਗ ਚੀਜ਼ ਆ। ਮੋਕਸ਼ ਮੋਕਸ਼ ਕਹਿਣਾ ਸੌਖਾ ਵਾ ਲੇਕਿਨ ਮਿਲਦਾ ਨਹੀਂ ਹੈ। ਮੋਕਸ਼ ਕੀ ਹੈ? ਪਹਿਲਾਂ ਤਾਂ ਵਿਸ਼ਿਆਂ ਤੋਂ ਮਨ ਪਿੱਛੇ ਹਟ ਜਾਵੇ ਨਾ, ਕਹਿੰਦੇ ਮਨ ਖਾਣ ਤੋਂ ਪਿੱਛੇ ਹਟ ਜੇ, ਨੀਂਦ ਤਿਆਗ ਦੇਵੇ, ਨੀਂਦ ਘਟਦੀ ਜਾਂਦੀ ਆ, ਲੋਭ ਲਾਲਚ ਘਟਦਾ ਜਾਂਦਾ ਵਾ, ਮਾਇਆ ਤੋਂ ਪਕੜ ਘਟ ਗਈ, ਕਹਿੰਦੇ ਇਹੀ ਮੋਕਸ਼ ਆ, ਇਹੀ ਮੁਕਤੀ ਆ ਵੀ ਮੇਰਾ ਸੁਰਤ ਪਿੱਛੇ ਰਹਿ ਹੀ ਨਹੀਂ ਗਈ, ਮੈਂ ਕੁਛ ਭੋਗਣ ਜੋਗਾ ਰਹਿ ਹੀ ਨਹੀਂ ਗਿਆ ਗਾ। ਜਿਵੇਂ ਧਨ ਇਕੱਠਾ ਕਰਦਾ ਕਰਦਾ ਹੋਰ ਲਾਲਚ ਵੱਧਦਾ ਵੱਧਦਾ, ਉਹ ਲਾਲਚ ਦਾ ਸਿਰਾ ਹੀ ਕੋਈ ਨਹੀਂ ਗਾ, ਕਾਮ ਦਾ ਸਿਰਾ ਹੀ ਕੋਈ ਨਹੀਂ, ਕ੍ਰੋਧ ਦਾ, ਵਿਸ਼ਿਆਂ ਦਾ ਕੋਈ ਸਿਰਾ ਹੀ ਨਹੀਂ ਨਾ ਕਹਿੰਦੇ, ਫਿਰ ਉਹ ਵਿਸ਼ ਮਾਇਆ 'ਚ ਹੀ ਆ। ਕਿੰਨੀ ਮਰਜ਼ੀ ਭਗਤੀ ਕਰ ਲਏ, ਕਹਿੰਦੇ ਏਤੇ ਕੀਤੇ ਹੋਰ ਕਰੇ, ਜਿੰਨੀ ਕਰੀ ਜਾਵੇ ਇੰਨੀ ਹੋਰ ਕਰੀ ਜਾਵੇ, ਇਹਦਾ ਕੋਈ ਸਿਰਾ ਨਹੀਂ ਹੈ। ਉਹ ਫਿਰ ਉਹ ਜਿਹੜੇ ਸੁੱਖਾਂ ਵਾਸਤੇ ਭਗਤੀ ਕੀਤੀ, ਉਹ ਸੁੱਖ ਭੋਗਣ ਵਾਸਤੇ ਦੁਬਾਰੇ ਸੰਸਾਰ 'ਤੇ ਆਉਣਾ ਪੈਂਦਾ। ਕਿੰਨੀ ਉਦਾਹਰਣਾਂ ਮਿਲ ਜਾਣਗੀਆਂ ਵੀ ਉਹ ਭਗਤੀ ਕੀਤੀ ਸੀ, ਸੰਸਾਰ ਦਾ ਸੰਤਾਂ ਦਾ ਧਿਆਨ ਪਿੱਛੇ ਰਹਿ ਗਿਆ, ਫਿਰ ਦੁਬਾਰੇ ਜਨਮ ਸੰਸਾਰ ਜਨਮ ਲੈ ਗਏ। ਜਿਵੇਂ ਫਕੀਰ ਫਕੀਰ ਕਬੀਰ ਭਗਤ ਦੇ ਗੁਰੂ ਰਾਮਾਨੰਦ ਜੀ ਸੀਗੇ, ਕਹਿੰਦੇ ਨਾ ਅੰਤ ਸਮੇਂ ਜਦੋਂ ਸਰੀਰ ਤਿਆਗਿਆ, ਅੰਬ ਦੇ ਦਰਖਤ ਥੱਲੇ ਬੈਠੇ ਸੀਗੇ ਅਤੇ ਨਾ ਉਹਦਾ ਧਿਆਨ ਅੰਬ ਦੇ ਦਰਖਤ ਵਿੱਚ ਚਲਾ ਗਿਆ ਭਗਤ ਰਾਮਾਨੰਦ ਜੀ ਦਾ, ਗੁਰੂ ਜੀ ਦਾ। ਅਤੇ ਕਹਿੰਦੇ ਅੰਬ ਦਾ ਕੀੜਾ ਬਣ ਗਏ, ਉਹਦੇ ਵਿੱਚ ਰਹਿ ਗਏ ਜਾ ਕੇ। ਅਤੇ ਜਦੋਂ ਉਹਨਾਂ ਨੇ ਜੱਗ ਕੀਤਾ, ਕਹਿੰਦੇ ਸ਼ੰਖ ਵੱਜਦਾ ਸੀਗਾ, ਸ਼ੰਖ ਨਾ ਵੱਜਿਆ। ਫਿਰ ਕਹਿੰਦੇ ਭਗਤ ਕਬੀਰ ਧਿਆਨ ਨਾਲ ਦੇਖਿਆ, ਕਹਿੰਦੇ ਮੇਰੇ ਗੁਰੂ ਜੀ ਤਾਂ ਉਹ ਅੰਬ ਦੇ ਵਿੱਚ ਸੁਰਤ ਰਹਿ ਗਈ, ਅੰਬ ਦੇ ਬੋਹੜ ਥੱਲੇ ਪਏ ਸੀ ਅੰਤ ਸਮੇਂ ਅਤੇ ਧਿਆਨ ਅੰਬ ਦੇ ਦਰਖਤ। ਕਿੰਨੀ ਤਪੱਸਿਆ ਸੀ ਰਾਮਾਨੰਦ ਜੀ ਦੀ। ਕਤ ਜਾਈਓ, ਭਗਤ ਜੀ ਦਾ ਇੱਕ ਸ਼ਬਦ ਆਉਂਦਾ ਵਾ, ਕਤ ਜਾਇਓ ਕਤ ਜਾਈਏ ਰੇ ਘਰ ਲਾਗੋ ਰੰਗ, ਮੇਰੇ ਚਿੱਤ ਨਾ ਚਲੇ ਮਨ ਭਇਓ ਪੰਗ। ਰਾਮਾਨੰਦ ਜੀ ਇੱਕੋ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਸਾਰੰਗ ਰਾਗ ਦਾ। ਲੇਕਿਨ ਇੰਨੀ ਭਗਤੀ ਕਰਕੇ ਵੀ ਉਹ ਥੱਲੇ ਆ ਗਏ। ਫਿਰ ਦੁਬਾਰੇ ਇਹਨੇ ਭਗਤੀ ਕੀਤੀ, ਫਿਰ ਉਹ ਤੋਂ ਅਰਦਾਸਾਂ ਕੀਤੀਆਂ, ਕੀੜੇ ਤੋਂ ਮੁਕਤੀ ਮਿਲੀ, ਉਹ ਵਿਸ਼ੇ ਤੋਂ ਸਵਾਦ ਤੋਂ ਉੱਪਰ ਚਲੇ ਗਏ। ਯਾਨੀ ਇੰਨੀ ਇੰਨੀ ਭਗਤੀ ਕਰਕੇ ਨਾ ਆਪਾਂ ਕਹਿੰਦੇ ਵੀ ਆਹ ਮੁਕਤੀ ਮਿਲ ਜੇ, ਇਹ ਮੋਕਸ਼ ਨਹੀਂ ਹੈਗਾ ਗਾ। ਇਹ ਤਾਂ ਬਹੁਤ ਜ਼ਿਆਦਾ ਮੋਕਸ਼ ਦੇ ਬਹੁਤ ਸਾਧਨਾ ਕਰਨੀ ਪੈਂਦੀ ਆ, ਬਹੁਤ ਦੂਰ ਤੱਕ ਜਾਣਾ ਪੈਂਦਾ ਵਾ। ਯਾਨੀ ਲੇਕਿਨ ਇਹ ਮੋਕਸ਼ ਜਿਹੜੀ ਆ ਭਗਤ ਕ੍ਰਿਸ਼ਨ ਭਗਵਾਨ ਦੀ ਗੋਪੀਆਂ ਸੀ, ਕਹਿੰਦੇ ਉਹਦੇ ਨਾਲ ਰਹੀਆਂ, ਉਹਨਾਂ ਨੇ ਮੁਕਤੀ ਨਹੀਂ ਸੀ ਮੰਗੀ ਗੀ। ਅਤੇ ਜਿਹੜਾ ਹੁਣ ਅਰਜਨ ਸੀ ਭਗਵਾਨ ਕ੍ਰਿਸ਼ਨ ਦੇ ਨਾਲ ਯੁੱਧ ਕਰਦਾ ਸੀਗਾ, ਉਹਨੇ ਵੀ ਕਿਹਾ ਸੀ ਸੱਚੇ ਪਾਤਸ਼ਾਹ ਵੀ ਮੈਂ ਜਦੋਂ ਤੁਸੀਂ ਸੰਸਾਰ 'ਤੇ ਆਵੋ ਤਾਂ ਮੈਂ ਵੀ ਤੁਹਾਡੇ ਨਾਲ ਹੀ ਆਵਾਂ। ਭਗਵਾਨ ਕ੍ਰਿਸ਼ਨ ਕਹਿੰਦੇ ਜਦੋਂ ਜਦੋਂ ਧਰਮ ਦੀ ਹਾਨੀ ਹੁੰਦੀ ਹੈ ਮੈਂ ਉਦੋਂ ਉਦੋਂ ਜਦਾ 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 ਹੀ ਧਰਮਸੇ ਗਲਾਨੀ ਭਾਰਤ, ਅਤੇ ਜਦੋਂ ਧਰਮ ਦੀ ਹਾਨੀ ਹੁੰਦੀ ਹੈ ਮੈਂ ਸੰਸਾਰ 'ਤੇ ਜਨਮ ਲੈਂਦਾ ਵਾਂ, ਦੁਸ਼ਟਾਂ ਨੂੰ ਮਾਰਦਾ ਵਾਂ। ਅਤੇ ਗੁਰੂ ਅਰਜਨ ਦੇਵ ਜੀ ਵੇਲੇ ਵੀ ਤਾਂ ਉਹਨਾਂ ਦੇ ਤਾਇਆ ਜੀ ਸੀ ਗੁਰੂ ਅਰਜਨ ਦੇਵ ਜੀ ਦੇ, ਉਹ ਅੰਤ ਸਮੇਂ ਵਡੇਰੀ ਉਮਰ 'ਚ ਗੁਰੂ ਅਰਜਨ ਦੇਵ ਜੀ ਕੋਲ ਆਏ, ਸੱਚੇ ਪਾਤਸ਼ਾਹ ਮੈਨੂੰ ਆਪਦਾ ਗੁਰੂ ਬਣਾ ਲਓ, ਆਪਦਾ ਆਪਦਾ ਸਿੱਖ ਬਣਾ ਲਓ, ਆਪਦਾ ਮੈਨੂੰ ਸਿੱਖੀ ਬਖਸ਼ੋ। ਉਹ ਥੋੜ੍ਹੇ ਜਿਹੇ ਮੋਹ ਮਾਇਆ ਵਿੱਚ ਲੀਨ ਸੀਗੇ, ਉਹਨਾਂ ਦੇ ਨਾਮ ਸਾਖੀ 'ਚ ਲਿਖਿਆ ਹੋਇਆ। ਅਤੇ ਜਾਣੀ ਫਿਰ ਵੀ ਇੰਨਾ ਕੁਛ ਕਰਕੇ ਵੀ ਮੋਕਸ਼ ਨਹੀਂ ਆਏ। ਲੇਕਿਨ ਉਹ ਮਾਇਆ ਤੋਂ ਉੱਪਰ ਰਹਿਣਾ ਹੀ ਸਭ ਤੋਂ ਵੱਡੀ ਗੱਲ ਹੈ। ਮੋਕਸ਼ ਵਿੱਚ ਵੀ ਕੀ ਆ, ਉਹ ਕਹਿੰਦੇ ਵੀ ਇੱਕ ਇੱਕ ਵਿੱਚ ਲੀਨ ਹੋ ਜਾਣਾ, ਆਪਣੀ ਆਤਮਾ ਵਿੱਚ ਪਰਮਾਤਮਾ ਵੇਖ ਕੇ ਉਹਦੇ ਵਿੱਚ ਲੀਨ ਹੋ ਜਾਣਾ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਜੋਤ ਨਾਲ ਜੋਤ ਰਲ ਗਈ, ਕਹਿੰਦੇ ਖਤਮ ਹੋ ਗਈ ਗੱਲ। ਪਰ ਪ੍ਰੇਮ ਖੇਡਣ ਵਾਸਤੇ ਫਿਰ ਭਗਵਾਨ ਦੂਜੀ ਲੀਲਾ ਖੇਡਦੇ ਨੇ, ਇੱਕ ਤੋਂ ਦੋ ਬਣਦੇ ਨੇ। ਮੈਂ ਰਾਧਾ ਤੇ ਕ੍ਰਿਸ਼ਨ ਬਣੇ ਨਾ, ਸੀਤਾ ਤੇ ਰਾਮ ਜੀ ਬਣੇ, ਇੱਕ ਤੋਂ ਦੋ ਬਣੇ ਤੇ ਖੇਡ ਖੇਡੀ ਪ੍ਰੇਮ ਦੀ, ਤੇ ਕਿੰਨਾ ਆਨੰਦ ਆਇਆ ਉਹਨਾਂ ਨੂੰ। ਇਸ ਕਰਕੇ ਮੋਕਸ਼ ਨਹੀਂ ਮੰਗਦੇ ਭਗਤ ਵੀ ਉਹਨਾਂ ਦੇ, ਕਹਿੰਦੇ ਮੁਕਤ ਬਪੜੀ ਵੀ ਗਿਆਨੀ ਤਿਆਗੈ। ਮੁਕਤੀ ਵੀ ਮੁਕਤ ਦੀ ਵਿਚਾਰੀ ਨੂੰ ਗਿਆਨੀ ਨੂੰ ਤਿਆਗਣਾ ਚਾਹੀਦਾ ਵਾ, ਮੁਕਤੀ ਦੀ ਕਾਮਨਾ ਨਹੀਂ ਕਰਨੀ ਚਾਹੀਦੀ ਗੀ, ਪ੍ਰੇਮ ਦੀ ਕਾਮਨਾ ਕਰਨੀ, ਆਨੰਦ ਦੀ ਕਾਮਨਾ ਕਰਨੀ ਚਾਹੀਦੀ ਆ। ਆਨੰਦ ਦੋ ਨਾ ਹੁੰਦਾ ਵਾ, ਜੋ ਵੀ ਦੋ ਜੇ ਪਰਮਾਤਮਾ ਨਾਲ ਜੁੜੇ ਆਤਮਾ, ਜੇ ਮਾਇਆ ਨਾਲ ਜੁੜ ਗਈ ਤਾਂ ਨਰਕ ਹੈ, ਜੇ ਪਰਮਾਤਮਾ ਨਾਲ ਜੁੜ ਗਈ ਤਾਂ ਆਨੰਦ ਹੈ।
ਆਨੰਦ ਆਨੰਦ ਸਭ ਕੋ ਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਯਾਨੀ ਜਾਣਿਆ ਆਨੰਦ ਗੁਰੂ ਤੇ ਜਾਣਿਆ ਜਾ ਸਕਦਾ ਵਾ। ਜੇ ਗੁਰੂ ਤੋਂ ਬਾਹਰ ਹੋ ਗਿਆ, ਮਾਇਆ ਚ ਰਲ ਗਏ, ਫਿਰ ਨਰਕ, ਦੁੱਖ ਹੀ ਦੁੱਖ, ਨਰਕ ਹੀ ਨਰਕ ਹੈ। ਯਾਨੀ ਮੋਕਸ਼ ਵੀ ਮੰਗਣੀ ਨਹੀਂ ਚਾਹੀਦੀ ਗੀ। ਮੇਨ ਪੁਆਇੰਟ ਤਾਂ ਇਹੀ ਹੈ। ਸਾਡਾ ਸੇਵਾ ਸਿਮਰਨ ਸੰਬੰਧੀ ਜਿਹੜਾ WhatsApp group ਚਲਾਇਆ ਜਿਹੜਾ, ਇਹਦੇ 'ਤੇ ਆਪਣਾ ਮੈਸੇਜ ਲਿਖੋ ਅਠਾਸੀ ਚਾਰ ਬੱਤੀ ਅਠਾਨਵੇਂ ਪੰਜ ਸਤਾਈ 'ਤੇ, ਅਤੇ ਹਰੇਕ ਸਿਮਰਨ ਦਾ ਸਮੱਸਿਆ ਦਾ ਸਮਾਧਾਨ ਬਿਲਕੁਲ ਫ੍ਰੀ ਕੀਤਾ ਜਾਂਦਾ। ਆਦੀਆਂ ਵਿਆਧੀਆਂ ਵਾਧੇ ਤੋਂ ਬਚਣ ਵਾਸਤੇ ਮਨ ਦੀ ਪਰਖਣਾ ਸ਼ਾਂਤ ਕਿਵੇਂ ਕਰੀਏ, ਇਹ ਸਮਝਾਇਆ ਜਾਂਦਾ। ਸਾਡਾ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਛੇ ਛਿਆਸੀ 'ਤੇ ਕਾਲ ਵੀ ਕਰ ਸਕਦੇ ਹੋ।